ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਣਾ ਪਾਣੀ ਵਾਲਾ ਆ ਗਿਆ ਤੇ ਆਪਾਂ ਪਾਣੀ ਵਾਲੇ ਤੋਂ ਚੱਲੇ ਆ ਪਾਣੀ ਲੈਣ ਤੇ ਖੋਲੀਏ ਬਾਹਰ ਤੇ ਲਈਏ ਪਾਣੀ। ਆਹ ਭੈਂਗਾ ਆ, ਆਹ ਭੈਂਗਾ ਆ ਜਿਹੜਾ ਪਾਣੀ ਦੇਣਾ ਹੁੰਦਾ। ਭਰ ਦੇ।
ਵਾਇਰਲ ਕਰਦਾ।
ਮਿੱਤਰੋ, ਮੌਸਮ ਦਾ ਤਾਂ ਯਾਰ ਅੱਜ ਪਤਾ ਨਹੀਂ ਕਿਹੋ ਜਿਹਾ ਹੋਊ, ਕਿਹੋ ਜਿਹਾ ਨਾ। ਤੇ ਬੱਚੇ ਵੀ ਕੱਢੇ ਪਏ ਤੇ ਵੱਡੇ ਕਬੂਤਰ ਵੀ ਕੱਢੇ ਪਏ ਆ। ਤੇ ਹੁਣ ਇਹੀ ਦਿੱਕਤ ਆਇਆ ਬਈ ਮਾੜਾ ਜਿਹਾ ਦੇਖ ਲਈਏ ਯਾਰ, ਫੇਰ ਹੀ ਛੱਡੀਏ। ਚਲੋ ਦੇਖ ਕੇ ਛੱਡਾਂਗੇ, ਕੋਈ ਨਹੀਂ, ਕੱਢੇ ਪਏ ਸਾਰੇ ਹੀ ਛੱਡਾਂਗੇ। ਨਹੀਂ, ਟੂਸੇ ਵਾਲੇ ਨਹੀਂ ਛੱਡਣੀ। ਲਓ ਬਾਈ ਜੀ, ਕਬੂਤਰ ਲੱਗੇ ਆ ਛੱਡਣ, ਕਿਉਂਕਿ ਮੌਸਮ ਵੇਖਣ ਲੱਗ ਪਏ ਸੀ ਬਈ ਸਾਫ਼ ਆ ਜਾਂ ਕਿਵੇਂ ਆ। ਲਓ ਜੀ। ਵੀਡੀਓ ਬਣਾਈ ਜਾਂਦਾ ਮੈਂ। ਛੱਡ ਦੇ। ਟੂਸੇ ਵਾਲੀ ਛੱਡਣੀ ਆ, ਛੱਡ ਦੇ, ਛੱਡਣੀ ਆ ਤਾਂ ਬਾਰੇ ਛੱਡ ਦੇ ਫਿਰ। ਸਾਫ਼ ਆ ਜਮਾਂ। ਆ ਫਿਰ ਇਹਨਾਂ ਨੂੰ ਉਹ ਵੀ ਜਸਾਉਣਾ ਕੱਲੇ ਬਦਾਮ ਵਿਖਾਈ। ਲਓ ਬਾਈ ਜੀ, ਜੋਤ ਨੂੰ ਮੈਂ ਕਿਹਾ ਦੋ ਤੂੰ ਛੱਡ ਦੇ, ਚੱਲ ਇੱਕ ਅੱਧਾ ਦਿਨ ਹੀ ਆ ਹੁਣ, ਮੁੜ ਕੇ ਤੇ ਇਹਨਾਂ ਨੂੰ ਸਕੂਲ, ਮੁੜ ਕੇ ਤੇ ਇਹਨਾਂ ਦਾ ਕੰਮ ਫਾਰਗ ਹੀ ਹੋ ਜਾਣਾ, ਕਿਉਂਕਿ ਮੁੜ ਕੇ ਤਾਂ ਸਕੂਲੋਂ ਆ ਕੇ ਤੇ ਮੱਲਣ ਟਿਊਸ਼ਨ ਤੇ ਛੱਡ ਆਇਆ ਕਰਨੇ ਆ। ਤੇ ਚਲੋ ਜੀ, ਮੁੜ ਕੇ ਤਾਂ ਗਿਆ ਆਇਆ ਕੰਮ ਇਹਨਾਂ ਦਾ। 5 ਤੇ 3, 6 ਤੇ 2, 8 ਆ ਮੱਲਾ। ਲਓ ਜੀ ਬਈ, ਆ ਜਾਂਦੇ, ਆ ਜਾਂਦੇ।
ਨਹੀਂ, ਹਰੀਆ ਬਿੱਠਾ ਮਾਰ ਕੇ ਜਾਂਦਾ।
ਉਹ ਕੋਈ ਨਹੀਂ ਦੇ ਬਾਈ ਜੀ, ਬੱਚੇ ਬੱਚੇ ਆਪਾਂ ਬਾਤੇ ਆ ਤੇ ਛੱਡਣ ਵਾਲੇ ਛੱਡਤੇ ਆ। ਜਿਹੜੇ ਆ ਦੋ ਤਿੰਨ ਬੱਚੇ ਜੇ ਤੰਗ ਕਰਦੇ ਨਾ, ਅੱਜ ਕੁੱਟ ਕੇ ਉਡਾਊਂ ਇਹਨਾਂ ਨੂੰ ਮੈਂ। ਛਤਰੀਆਂ ਵੀ ਭੂਰਾ ਭੂਰਾ ਲੱਗੀਆਂ, ਇਹਨਾਂ ਨੂੰ ਬਣਾਊਂ ਜਹਾਜ਼ ਇਹਨਾਂ ਦਾ ਅੱਜ ਮੈਂ।
ਲਓ ਜੀ ਬਾਈ ਜੀ, ਆਪਾਂ ਲੱਗੇ ਸੀਗੇ ਕਬੂਤਰੀਆਂ ਜਾਲ 'ਚ ਪਾਉਣ ਤੇ ਦੂਜੇ ਬੱਚੇ ਬੁੱਚੇ ਸਾਰੇ ਬਹਾਏ ਪਏ ਆ। ਤੇ ਹਾਂ ਵੇਖਾਂ ਤੇ ਕਿਵੇਂ ਪੂਰੇ ਆ। ਹਾਂ, ਹਾਂਜੀ, ਪੂਰੇ ਆ, ਪੂਰੇ ਆ।
ਬਾਪਾ ਦੇ ਗਿਟਰੀ ਜੀ ਆ, ਗਿਟਰੀ।
ਲਓ ਬਈ ਮਿੱਤਰੋ, ਆਪਾਂ ਇੱਕ ਨਵੀਂ ਕਬੂਤਰੀ ਛੱਡੀ ਸੀਗੀ। ਕਬੂਤਰੀ ਛੱਡਣ ਸਾਰ ਹੀ ਪਤਾ ਨਹੀਂ ਕਿੱਧਰ ਭਮੀਰੀ ਬਣ ਗਈ, ਕਿੱਧਰ ਡਿੱਗ ਡੁੱਗ ਪਈ। ਤੇ ਹੁਣ ਨਾ ਤਾਂ ਆਹ ਦਰਖਤ ਦਰੁਖਤ ਵੇਖੀ ਆ, ਕਿਤੇ ਨਹੀਂ ਦਿਸੀ। ਤੇ ਕਬੂਤਰ ਤਾਂ ਆਪਣੇ ਆ ਫਿਰਦੇ ਤੇ ਉਹ ਦਿਸੀ ਨਹੀਂ ਕਿਤੇ। ਦੇਖਦੇ ਆ ਨਾ ਕਿੱਥੇ ਆ। ਲਓ ਜੀ ਬਾਈ ਜੀ, ਆਹ ਤਿੰਨ ਕਬੂਤਰੀਆਂ ਵੀ ਜਾਲ 'ਚ ਪਾ ਤੀਆਂ ਤੇ ਆ ਬੱਚੇ ਤਾਂ ਪਾਉਣੇ ਹੀ ਪਾਉਣੇ ਨੇ। ਤੇ ਛਤਰੀਆਂ ਜਮਾਂ ਨੀਵੀਆਂ ਲਾਈਆਂ, ਸਾਲੇ 2 ਕੁ ਘੰਟੇ ਢਾਈ ਕੁ ਉੱਡ ਕੇ ਬਹਿ ਜਾਂਦੇ ਆ। ਤੇ ਇਹਨਾਂ ਨਾਲ ਦੇ ਭੈਣ ਚੋ 4-4, 5-5 ਵਜੇ ਬਹਿੰਦੇ ਆ। ਅੱਜ ਇਹਨਾਂ ਦਾ ਬਣਾਊ ਮੋਰ ਮੈਂ। ਲਓ ਜੀ ਬਾਈ ਜੀ, ਬੈਠੇ ਆਪਾਂ ਬਾਈ ਜੱਸੇ ਕੋਲੇ। ਨਹਾਏ ਸੀਗੇ ਤੇ ਥੋੜ੍ਹਾ ਜਿਹਾ ਕੰਮ ਸੀ ਤੇ ਉਹਦੇ ਕਰਕੇ ਆਇਆ ਸੀਗਾ। ਤੇ ਬਾਈ ਆਂਹਦਾ ਜਾਂਦਾ ਰਹੀਂ, ਬਹਿ ਜਾ 10 ਮਿੰਟ। ਮੈਂ ਚੱਲ ਬੈਠੇ ਆ ਯਾਰ, ਬਾਈ ਆਂਹਦਾ ਜਾਂਦਾ ਰਹੀਂ। ਤੇ ਆ ਗਿਆ ਬੰਦਾ, ਆ ਗਿਆ। ਲਓ ਜੀ ਬਾਈ ਜੀ, ਆਪਣੇ ਉੱਡਣ ਵਾਲੇ ਕਬੂਤਰ ਹੋ ਗਿਆ ਬਿਮਾਰ। ਬਾਈ ਜੀ, ਜਿਹੜੇ ਕਬੂਤਰ ਦਿਨ ਛਪਾਉਂਦੇ ਸੀ, ਠੀਕ ਆ, 6-6 ਵਜੇ ਬਹਿੰਦੇ ਸੀ ਬਾਈ, ਅੱਜ ਉਹ ਕਬੂਤਰ ਕੱਲ੍ਹ ਵੀ ਔਖੇ ਸੌਖੇ ਨਹੀਂ 4 ਵਜੇ ਆਏ ਆ ਤੇ ਅੱਜ ਤਾਂ ਬਾਈ 1 ਵਜੇ ਬਹਿ ਗਏ, ਹਰੀਆਂ ਬੀਠਾਂ ਮਾਰੀ ਜਾਂਦੇ ਆ। ਤੇ ਕਬੂਤਰੀਆਂ ਵੀ ਆਪਾਂ ਬਾਈ ਕੱਢ ਲਈਆਂ ਬਾਹਰ ਸਿੱਧੀਆਂ ਕਰਨ ਵਾਸਤੇ, ਜਾਲਾਂ ਜੂਲਾਂ 'ਚ ਪਾਉਣ ਲੱਗ ਪਏ ਆ। ਤੇ ਬਾਈ ਪਤਾ ਨਹੀਂ ਕੀ ਚੱਕਰ ਆ ਕਬੂਤਰਾਂ ਨੂੰ। ਅੱਜ ਬਾਈ ਕੋਲੇ ਗਿਆ ਸੀ ਤੇ ਬਾਈ ਨੇ ਫਿਰ ਦਵਾਈ ਦਵੂਈ ਦੱਸੀ ਆ। ਤੇ ਹੁਣ ਦੇਖਦੇ ਆ ਬਾਈ ਕੀ ਬਣਦਾ, ਦਵਾਈ ਨਾਲ ਸੈੱਟ ਹੋਣਗੇ। ਹਰੀਆਂ ਬੀਠਾਂ ਮਾਰਦੇ, ਕਿਉਂਕਿ ਚੱਲ ਇੱਕ ਦੋ ਕਬੂਤਰ ਵਿੱਚੋਂ ਹੁੰਦੇ ਆ ਨਾ ਉੱਡਣ ਵਾਲੇ, ਬਾਕੀ ਜਿਹੜੇ ਕਬੂਤਰ ਪਹਿਲਾਂ ਉੱਡੇ ਸੀ ਉਹਨਾਂ ਦਾ ਉੱਡਣ ਦਾ ਹੱਕ ਆ। ਵੈਸੇ ਮੈਨੂੰ ਤਾਂ ਨਜ਼ਰ, ਮੇਰੇ ਕਬੂਤਰਾਂ ਨੂੰ ਤਾਂ ਨਜ਼ਰ ਲੱਗ ਗਈ ਆ। ਹਾਲੇ ਪਤਾ ਨਹੀਂ ਲੋਕ ਕਿਹੋ ਜਿਹੇ ਆ ਯਾਰ। ਠੀਕ ਆ, ਛਤਰੀ ਲਾਈ ਪਈ ਆ। ਇੱਕ ਅੱਜ ਕਬੂਤਰੀ ਕੱਢੀ ਸੀਗੀ, ਉਹ ਸਾਲੀ ਪਤਾ ਨਹੀਂ ਕਿੱਥੇ ਡਿੱਗ ਡੁੱਗ ਪਈ। ਹੁਣ ਉੱਡੂ ਜਾਂ ਬਿੱਲੀ ਕੁੱਤੇ ਦੇ ਹੱਥ 'ਚ ਆਉਂਦੀ ਆ ਕਿ ਘਰੇ ਆਉਂਦੀ ਆ, ਦੇਖਦੇ ਆ, ਦੇਖਦੇ ਆ। ਮੈਂ ਤਾਂ ਕਿਤੇ ਭੈਣ ਚੋਦ ਉਹ ਨਵਾਂ ਹੀ ਪੁੱਠਾ ਕੰਮ ਹੁੰਦਾ। ਲਓ ਜੀ ਬਾਈ ਜੀ, ਆਪਾਂ ਹੁਣ ਕਬੂਤਰਾਂ ਨੂੰ ਪਾ ਦਈਏ ਦਾਣਾ ਪਾਣੀ। ਤੇ ਇੱਕ ਨਾ ਯਾਰ ਆਪਾਂ ਕਬੂਤਰੀ ਕੱਢੀ ਸੀ ਅੱਜ ਨਵੀਂ, ਤੇ ਬਾਈ ਉਹਦਾ ਪਤਾ ਹੀ ਨਹੀਂ ਲੱਗਿਆ, ਸ਼ਾਹ ਅੱਖੀ ਸੀਗੀ, ਪਤਾ ਨਹੀਂ ਕਿੱਥੇ ਡਿੱਗ ਡੁੱਗ ਪਈ। ਨਾ ਉਹ ਉੱਡੀ ਆਡੀ ਆ, ਨਾ ਉਹਦਾ ਕੋਈ ਮੂੰਹ ਸਿਰ ਬਣਿਆ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਪਾਉਣ ਲੱਗੇ ਆਂ ਦਾਣਾ ਪਾਣੀ। ਦਾਣਾ ਪਾਣੀ ਪਾ ਕੇ ਆਪਾਂ ਮਾੜਾ ਜਿਹਾ ਕੰਮ ਜਾਣਾ, ਡਾਕਟਰ ਤੋਂ ਦਵਾਈ ਦੱਪਾ ਲਿਆ ਕੇ ਜੋ ਰਗੜ ਮਗੜ ਕਰਨਾ ਕਰਦੇ ਆ। ਤੇ ਇੱਕ ਸਾਲਾ ਆਹ ਡਿੱਗ ਪਿਆ ਅੱਜ, ਇਹਨੂੰ ਪਤਾ ਨਹੀਂ ਕੀ ਪਟਮੀਲੀ ਪੈ ਗਈ ਸਾਲੇ ਨੂੰ, ਆ ਬੈਠਾ।
ਲਓ ਜੀ ਬਾਈ, ਆਪਾਂ ਪਸ਼ੂਆਂ ਨੂੰ ਪਾ ਦਈਏ ਪੱਠੇ, ਰਲਾਏ ਪਏ ਆ। ਜੋ ਦਾਣਾ ਧੂੜਿਆ ਨਹੀਂ ਇਹਨੂੰ। ਜੋਤ ਅੱਜ ਬਣਿਆ ਫਿਰਦਾ, ਕੀ ਆਂਹਦੇ, ਸੁਖਬੀਰ ਬਾਦਲ ਪਾ ਕੇ ਚਿੱਟੇ। ਲਓ ਬਾਈ, ਹੁਣ ਪਸ਼ੂ ਬੰਨ੍ਹ ਕੇ ਆਪਾਂ ਤੇ ਫਿਰ ਉਦੋਂ ਬਾਅਦ ਇਹ ਆਂਹਦੇ ਬਰਗਰ ਖਾਣਾ ਸੀ, ਮੈਂ ਕਿਹਾ ਭਾਈ ਖਵਾ ਲਿਆਉਂਦੇ ਆ। ਯਾਰ ਆਪਣੀ ਕਬੂਤਰੀ ਦਾ ਨਹੀਂ ਬਾਈ ਪਤਾ ਲੱਗਿਆ ਯਾਰ, ਸਮਝੋਂ ਬਾਹਰ ਹੀ ਹੋ ਗਿਆ ਕੰਮ। ਲਓ ਜੀ ਬਾਈ ਜੀ, ਗੱਡੀ ਆਪਣੀ ਜਾਂਦੀ ਹੈ, ਸ਼ੋਕ ਦੀ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ, ਮੈਨੂੰ ਯਾਦ ਆਵੇ ਸੋਹਣੇ ਯਾਰ ਦੀ। ਤੇ ਅੱਜ ਸਰੀਰ ਫੁੱਲ ਕਹਿਣੇ ਚ ਆ, ਕੁੜੀ ਆਵੇ ਤਾਂ ਐਂ ਨੱਚਦਾ ਫਿਰਦਾ। ਬਈ ਮਿੱਤਰੋ, ਆਹ ਤਾਂ ਜਿਹੜਾ ਆਪਣੇ ਦੀ ਕੋਠੀ ਤੇ ਬੈਠਾ ਸੀ, ਉਹ ਤਾਂ ਆ ਗਿਆ। ਤੇ ਬਾਈ ਜੀ, ਜਿਹੜੀ ਕਬੂਤਰੀ ਤੜਕੇ ਛੱਡੀ ਸੀ, ਉਹ ਕਬੂਤਰੀ ਦਾ ਕੋਈ ਪਤਾ ਹੀ ਨਹੀਂ ਲੱਗਿਆ ਮੈਨੂੰ। ਵਾਟਰ ਬਾਕਸ ਤੇ ਪੌੜੀਆਂ 'ਚ ਬੈਠੀ ਲੱਗੀ, ਉਹ ਮੈਂ ਹੁਣ ਵੇਖ ਕੇ ਆਇਆ, ਉੱਥੇ ਹੈ ਨਹੀਂ ਸੀਗੀ। ਤੇ ਬਾਈ ਜੀ, ਸਮਝੋਂ ਬਾਹਰ ਹੋਇਆ ਪਿਆ ਕੰਮ। ਕਬੂਤਰੀ ਬਹੁਤ ਚੰਗੀ ਸੀ, ਖੱਟੀਆਂ ਦੀ ਸੀ। ਚੱਲ ਮੱਲਾ, ਤੈਨੂੰ ਤਾਂ ਤਾੜਾਂ। ਲਓ ਜੀ ਬਾਈ ਜੀ, ਆਪਣੀ ਕਬੂਤਰੀ ਦੀ ਕੋਈ ਉੱਗ ਸੁੱਗ ਨਹੀਂ ਨਿਕਲੀ ਗੀ। ਤੇ ਵਾਟਰ ਬਾਕਸ ਤੇ ਬੈਠੇ ਤਾਂ ਹੈਗੇ ਆ ਵੀ। ਤੇ ਵਾਟਰ ਬਾਕਸ ਤੇ ਬੈਠੇ ਤਾਂ ਕਬੂਤਰ ਦੋ ਆ। ਹੁਣ ਜੇ ਆਪਣੀ ਕਬੂਤਰੀ ਹੁੰਦੀ ਤਾਂ ਉਹਨੇ ਘਰ ਤੇ ਲਾਜ਼ਮੀ ਆਉਣਾ ਸੀਗਾ। ਤੇ ਹੁਣ ਉਹੀ ਸਿਸਟਮ ਦੇ ਵਿੱਚ ਬਹੁਤ ਵੱਡੀ ਗਲਤੀ ਹੋ ਗਈ। ਮੈਂ ਵੈਸੇ ਹੀ ਉੱਲਾ ਮਾਰਤਾ, ਮੈਂ ਕਿਹਾ ਚੱਲ ਇਹ ਤਾਂ, ਮੈਂ ਕਿਹਾ ਛਤਰੀ ਤੇ ਜਾ ਵੜੂਗੀ। ਉੱਲਾ ਨਹੀਂ ਮਾਰਿਆ ਸੀ, ਬਸ ਹੱਥਾਂ 'ਚੋਂ ਕੱਢੀ ਸੀ ਬਈ ਮੈਨੂੰ ਐਂ ਸੀ, ਮੈਂ ਕਿਹਾ ਛਤਰੀ ਤੇ ਜਾ ਵੜੂ। ਤੇ ਮੈਨੂੰ ਇਹ ਚੀਜ਼ ਦਾ ਕੀ ਪਤਾ ਸੀ ਬਈ ਉਹਨੇ ਉੱਡ ਜਾਣਾ। ਤੇ ਆ ਗਿਆ। ਇਹ ਆਂਹਦਾ ਡੈਡੀ ਭਾਲਣ ਚੱਲ ਗਏ। ਮੈਂ ਕਿਹਾ ਪੁੱਤ ਉਹ ਕਿਹੜਾ ਕਿਤੇ ਬੈਠੀ ਆ ਬਈ ਆਪਣੀ ਨਿਗਾਹ 'ਚ, ਆਪਾਂ ਉਹਨੂੰ ਭਾਲਣ ਚੱਲ ਗਏ। ਇੱਕ ਜਿਹੜਾ ਡਿੱਗਿਆ ਸੀਗਾ, ਉਹਨੂੰ ਮੈਂ ਤਾੜਨ ਲੱਗਿਆ ਤੇ ਹੁਣ ਘੰਟਾ ਸਾਰਾ ਹੋ ਗਿਆ ਉੱਡਿਆ ਹੀ ਫਿਰਦਾ ਉਹ। ਮੈਂ ਕਿਹਾ ਚੱਲ ਹਨੇਰੇ ਪੈ ਗਏ, ਇਹਨੂੰ ਤਾੜ ਦਿਆਂਗੇ ਅੱਜ, ਇਹਨੂੰ ਭੁੱਖਾ ਹੀ ਰੱਖਾਂਗੇ, ਫਿਰ ਕੱਲ੍ਹ ਨੂੰ ਛੱਡਾਂਗੇ। ਕਬੂਤਰ ਤਾਂ ਉਹ ਵਾਟਰ ਬਾਕਸ ਤੇ ਬੈਠੇ ਆ ਬਾਈ ਦੋ। ਹੁਣ ਰੌਲਾ ਇਹ ਗੱਲ ਦਾ ਬਾਈ, ਤੇ ਕਣਕਾਂ ਵੀ ਬਾਈ ਦਿਨੋਂ ਦਿਨ, ਆ ਚਾਚੇ ਲਖਵੀਰ ਦੀ ਕਣਕ ਤਾਂ ਜਮਾਂ ਆਈ ਪਈ ਆ ਤੇ ਆਪਣੀ ਹਰੀ ਆ। ਬਾਕੀ ਮੇਰੇ ਹਿਸਾਬ ਨਾਲ 10-12 ਦਿਨਾਂ ਨੂੰ ਮਸ਼ੀਨਾਂ ਵਧੀਆ ਚੱਲ ਪੈਣਗੀਆਂ।
ਮੀਟ ਖਾਂਦਾ ਉਹ।
ਜਵਾਰ ਆਪਣੀ। ਇੱਕ ਵਾਰੀ ਪਾਣੀ ਹੋਰ ਲੱਗੂਗਾ ਪੱਠਿਆਂ ਨੂੰ, ਮੁੜ ਕੇ ਲਾਈਟ ਆਉਣੋਂ ਹਟ ਜੂ ਵੀ। ਇੱਕ ਆਹ ਬੈਠਾ ਤਾਰ ਤੇ, ਇਹ ਤਾਂ ਰੰਗ ਲੱਗਿਆ ਵੇ। ਇਹ ਕਿੱਧਰ ਗਵਾਚ ਗਿਆ? ਆ ਬੈਠਾ, ਉਹ ਬੈਠਾ, ਇਹ ਆ ਬੈਠਾ।
ਮੈਂ ਜੇਲ੍ਹ ਚ ਬੰਦ। ਦੇਖੋ ਮੇਰਾ ਚਿਹਰਾ ਸਾਫ ਸਾਫ।
ਹਾਂ ਬੈਠਾ।
ਲੋ ਬਾਈ ਜੀ, ਕਬੂਤਰੀ ਦਾ ਨਹੀਂ ਕੋਈ ਉੱਗ ਸੁੱਗ ਨਿਕਲੀ ਭਰਾ ਯਾਰ, ਬਹੁਤ ਚੰਗੀ ਕਬੂਤਰੀ ਸੀਗੀ ਬਾਈ। ਕੱਢਦਾ ਤਾਂ ਆਪਦੇ ਜਾਣੇ ਆਂਦੇ ਹੁੰਦੇ ਕੰਮ ਪੁੱਠਾ ਹੀ ਹੁੰਦਾ। ਚਲੋ ਇੱਕ ਹੀ ਸੀਗੀ, ਉਹਦੇ ਨਾਲ ਦੀ ਹੋਰ ਹੈ ਵੀ ਨਹੀਂ ਸੀਗੀ ਤੇ ਕੰਮ ਗਲਤ ਹੀ ਹੋ ਗਿਆ। ਤੇ ਅਸਲ ਨਾ ਮੇਥੋਂ ਗਲਤੀ ਇਹ ਹੋ ਗਈ ਬਈ ਮੈਂ ਛੱਡ ਕੇ, ਮੈਨੂੰ ਐਂ ਸੀ, ਮੈਂ ਕਿਹਾ ਚੱਲ ਛਤਰੀ ਤੇ ਬੈਠੂ ਵੀ ਅਕਸਰ, ਸੂਈ ਤਾਂ ਹੈਗੀ ਆ, ਅਕਸਰ ਬੈਠੂ ਵੀ ਤਾਂ ਸਹੀ। ਸਾਲਾ ਮੈਨੂੰ ਇਹ ਨਹੀਂ ਪਤਾ ਸੀਗਾ ਬਈ ਉਹਨੇ ਪੱਤਰੇ ਹੀ ਵਾਹ ਜਾਣੇ, ਜਾਂ ਕਿਤੇ ਡਿੱਗੀ ਆ, ਕੁੱਤਾ ਬਿੱਲੇ ਨੇ ਚੱਕ ਲਈ, ਤੇ ਜਾਂ ਫਿਰ ਤੇ ਮੁੜ ਕੇ ਢਾਂਚਾ ਖਰਾਬ ਹੀ ਹੋ ਗਿਆ। ਤਾਂ ਚਲੋ ਜੇ ਤਾਂ ਕਰਮਾਂ 'ਚ ਹੋਈ ਕਿਸੇ ਭਰਾ ਨੂੰ ਡਿੱਗੀ ਡੁੱਗੀ ਫੜਾ ਤੀ ਤਾਂ ਮਿਲ ਜੂਗੀ, ਤੇ ਨਹੀਂ ਤਾਂ ਫਿਰ ਨਹੀਂ ਬਾਈ, ਠੀਕ ਆ। ਮੈਨੂੰ ਐਂ ਸੀ ਜਿਵੇਂ ਸਾਡੇ ਚਾਚੇ ਦੀ ਆਹ ਕੋਠੀ ਆ, ਜਿਵੇਂ ਆ ਸਾਡੇ ਵਾਲਿਆਂ ਦੀ ਆਹ ਕੋਠੀ ਆ, ਮੈਨੂੰ ਤਾਂ ਐਂ ਸੀ ਜੇ ਡਿੱਗੀ ਵੀ ਤਾਂ ਕੋਠੀ ਤੇ ਡਿੱਗੂਗੀ। ਮੈਨੂੰ ਐਂ ਨਹੀਂ ਨਾ ਪਤਾ ਸੀ ਬਈ ਉਹ ਜਾਊ ਪਤਾ ਨਹੀਂ ਕਿੱਧਰੇ ਪੱਤਰੇ ਵਾਹੂਗੀ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਤੇ ਇੱਕ ਹੋਰ ਕਬੂਤਰ ਟੈਂਕੀ ਤੇ ਬਾਈ ਬੈਠਾ, ਮੇਰੀ ਨਿਗਾਹ ਪਈ ਆ। ਹੁਣ ਉਹ ਵੀ ਹੁਣ ਆਏਂ ਨਹੀਂ ਪਤਾ ਵੀ ਆਪਦੀ ਹੁੰਦੀ ਯਾਰ, ਉਹ ਆਪਣੀ ਹੁੰਦੀ ਤਾਂ ਘਰੇ ਆਉਂਦੀ, ਕਿਉਂਕਿ ਆਪਣੀ ਜਮਾਂ ਚਿੱਟੀ ਆ। ਤੇ ਉਹ ਬੈਠਾ ਬਈ ਕਬੂਤਰ, ਸ਼ਾਇਦ ਜੇ ਕੈਮਰੇ 'ਚ ਆ ਜੇ ਤਾਂ। ਉਹ ਬੈਠਾ। ਤੇ ਬਈ ਰੌਲਾ ਹੁਣ ਇਹ ਪਿਆ ਖੜਾ। ਚਲੋ ਜੇ ਕਿਸੇ ਭਰਾ ਨੂੰ ਕਈ ਵਾਰੀ ਡਿੱਗ ਡੁੱਗ ਪੈਂਦੀ ਆ, ਕੋਈ ਕਿਸੇ ਦੇ ਘਰੇ ਫੜਾ ਦਿੰਦਾ ਕਬੂਤਰਾਂ ਵਾਲੇ ਦੇ, ਉਹਨਾਂ ਸਾਰਿਆਂ ਨੂੰ ਦੱਸਤਾ ਭਾਈ ਆਪਣੀ ਇਹੋ ਜਿਹੀ ਕਬੂਤਰੀ ਆ, ਤੇ ਜੇ ਹੋਈ ਵੀ ਤਾਂ ਹਨਾ। ਤੇ ਆ ਜੋਤ ਵਰਗੇ ਖੜੇ ਆ ਇਹ।
ਲਾਈਕ ਤੇ ਸਬਸਕ੍ਰਾਈਬ।
ਇਹਨੇ ਸਗਾ ਮੈਨੂੰ ਕਿਹਾ ਵੀ ਇਹ ਕਹਿੰਦਾ ਡੈਡੀ ਨਾ ਛੱਡੀਏ। ਬਸ ਕੱਲ ਦਾ ਦਿਨ ਹੀ ਰਹਿ ਗਿਆ ਇਹਨਾਂ ਦਾ ਵੀ ਘਰੇ ਪਰਸੋਂ ਤੋਂ ਸਕੂਲ ਜਾਣ ਲੱਗਣਗੇ।
ਬੋਲ।
ਚੱਲ ਲਾਈਕ ਕਹਿ।
ਕਹਿ ਯਾਰ।
ਇਹ ਨਹੀਂ ਕੁਛ ਬੋਲਦੇ, ਜੋ ਤੂੰ ਬੋਲ।
Like and subscribe.
ਲੈ, ਲਾਈਕ ਐਂਡ ਸਬਸਕ੍ਰਾਈਬ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਜਿੰਨੇ ਵੀ ਮੇਰੇ ਵੀਰ vlog ਵੇਂਹਦੇ ਆ, ਉਹ ਸਾਰੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਭਰਾ ਬਣ ਕੇ, ਮਿੰਨਤ ਵਾਲੀ ਗੱਲ ਆ ਹਨਾ, ਤੁਹਾਡੀ ਸਪੋਰਟ ਦੇ ਨਾਲ ਹੀ ਆ ਵੀਰੇ। ਤੇ ਆਪਾਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ ਆ ਹਨਾ, ਤੇ ਕਣਕਾਂ ਵੀ ਬਾਈ ਬਸ 10-15 ਦਿਨਾਂ ਨੂੰ ਆ ਜਾਣਗੀਆਂ। ਤੇ ਇੱਧਰ ਮੇਰੇ ਚਾਚੇ ਦੀ ਕਣਕ ਆ, ਉਹ ਪਹਿਲਾਂ ਦੀ ਬੀਜੀ ਆ, ਬਸ ਉਹ ਤਾਂ ਮੰਨ ਕੇ ਚੱਲੋ ਥੋੜੇ ਟਾਈਮ 'ਚ ਹੀ ਆ ਜੂ।